ਸੋਹਾਣਾ ਹਸਪਤਾਲ ਮੋਹਾਲੀ ਦੇ ਵਿਸ਼ਵ ਪ੍ਰਸਿੱਧ ਆਰਥੋਪੈਡਿਕ ਵਿਭਾਗ, ਜੋ ਉੱਤਰੀ ਭਾਰਤ ਦੇ ਪਹਿਲੇ ਪੂਰੀ ਤਰ੍ਹਾਂ ਆਟੋਮੇਟਿਡ ਰੋਬੋਟ ਨਾਲ ਗੋਡੇ ਬਦਲਣ ਦੀਆਂ ਸਰਜਰੀਆਂ ਕਰ ਰਿਹਾ ਹੈ, ਹੁਣ ਪਹਿਲੀ ਵਾਰ Khanna ਵਿਖੇ Robotic ਗੋਡਿਆਂ ਦੀ ਸਰਜਰੀ ਲਈ ਸੋਹਾਣਾ ਹਸਪਤਾਲ ਏਐਸ ਸਕੂਲ ਗਰਾਊਂਡ ਨੇੜੇ ਗੋਡਿਆਂ ਦੀ ਸਰਜਰੀ ਲਈ ਮੁਫਤ ਜਾਂਚ ਕੈਂਪ 17 ਮਾਰਚ ਨੂੰ ਲਗਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਾਕਟਰ ਗਗਨਦੀਪ ਸਿੰਘ ਸਚਦੇਵਾ ਨੇ ਦੱਸਿਆ ਕਿ ਜਿਨ੍ਹਾਂ ਲੋਕਾਂ ਨੂੰ ਸੈਰ ਕਰਨ, ਪੌੜੀਆਂ ਚੜ੍ਹਨ, ਲੱਤਾਂ ਫੋਲਡ ਕਰਨ ਅਤੇ ਬੈਠਣ ਸਮੇਂ ਗੋਡਿਆਂ ਵਿੱਚ ਦਰਦ ਵਰਗੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹ ਇਸ ਕੈਂਪ ਦਾ ਲਾਭ ਲੈ ਸਕਦੇ ਹਨ।
ਹਾਂਜੀ ਸਰ, ਕੀ ਨਾਮ ਆਪਣਾ?
ਮੇਰਾ ਨਾਮ ਗਗਨਦੀਪ ਸਿੰਘ, ਮੈਂ ਸੋਹਾਣਾ ਹਸਪੀਟਲ Khanna ਬ੍ਰਾਂਚ ਦੇ ਵਿੱਚ ਬਤੌਰ ਮੈਨੇਜਰ ਵਰਕਿੰਗ ਕਰ ਰਿਹਾ ਇੱਥੇ। ਤੇ ਸਾਡੇ ਇੱਥੇ ਅੱਖਾਂ ਔਰ ਦੰਦਾਂ ਦੇ ਦੋਨੋਂ ਡਿਪਾਰਟਮੈਂਟ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਹੇ ਨੇ। ਤੇ ਜੋ ਹੁਣ ਭਾਈ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਖੰਨੇ ਵਾਲਿਆਂ ਵੱਲੋਂ ਇਹ ਜੋ ਉਪਰਾਲਾ ਸੀ ਹਸਪੀਟਲ ਦਾ, ਤੇ ਉਹ ਬਹੁਤ ਅੱਛੇ ਕਈ ਸਾਲਾਂ ਤੋਂ ਸਕਸੈਸਫੁਲੀ ਖੰਨੇ 'ਚ ਦਾ ਕੰਮ ਕਰ ਹੀ ਰਹੇ ਆ। ਸੋਹਾਣਾ ਦੇ ਵਿੱਚ 400 ਬੈੱਡ ਦਾ, ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਕਿ multi super speciality hospital working ਹੈ, ਉਹਦੀ ਹੁਣ ਗੋਡਿਆਂ ਦਾ ਕੈਂਪ ਜੋ ਡਾਕਟਰ ਗਗਨ ਸਿੰਘ ਸਚਦੇਵਾ ਵੱਲੋਂ Khanna 'ਚ ਲਗਾਇਆ ਜਾ ਰਿਹਾ, ਉਹਦੇ ਲਈ ਸਾਰਿਆਂ ਨੂੰ ਅਪੀਲ ਹੈ ਕਿ ਪਹੁੰਚ ਕੇ ਇਸ ਕੈਂਪ ਦਾ ਫਾਇਦਾ ਉਠਾਓ। ਔਰ
ਕੈਂਪ ਲਗਾਇਆ ਕਿੱਥੇ ਜਾ ਰਿਹਾ ਸੀ ਇਹ?
ਐਸੇ ਹਸਪੀਟਲ ਐਸੇ ਬ੍ਰਾਂਚ ਵਿੱਚ।
ਇਸੇ ਬ੍ਰਾਂਚ ਦੇ ਵਿੱਚ ਹੀ। ਇਹ ਕੈਂਪ 17 ਮਾਰਚ ਦਿਨ ਐਤਵਾਰ Khanna ਸੋਹਾਣਾ ਹਸਪੀਟਲ Khanna ਬ੍ਰਾਂਚ ਦੇ ਵਿੱਚ 10 ਵਜੇ ਤੋਂ ਲੈ ਕੇ 2 ਵਜੇ ਤੱਕ ਲਗਾਇਆ ਜਾਵੇਗਾ। ਬਾਕੀ ਫੋਨ ਨੰਬਰ
ਗੋਡਿਆਂ ਦੀ ਬਿਮਾਰੀ।
ਜਿਹੜੇ ਗੋਡੇ ਖਰਾਬ ਹੁੰਦੇ ਨੇ, ਇਹਦਾ ਮੇਨ ਬੇਸਿਕ ਕਾਰਨ ਕੀ ਹੈ?
ਇਹ ਤੋਂ ਬਚਿਆ ਵੀ ਜਾ ਸਕਦਾ?
ਇਸ ਦੇ ਬਹੁਤ ਰੀਜ਼ਨ ਹੈ ਜੀ। ਅੱਜ ਕੱਲ੍ਹ ਜਿਵੇਂ ਮਲਟੀਵਿਟਾਮਿਨ ਦੀ ਘਾਟ ਚੱਲ ਰਹੀ ਹੈ ਸਰ, ਜਿਵੇਂ ਅੱਜ ਕੱਲ੍ਹ ਦਾ ਆਪਣਾ ਲਾਈਫ ਸਟਾਈਲ ਚੇਂਜ ਹੋ ਗਿਆ ਹੈ। ਹੁਣ ਜਿਵੇਂ ਪਹਿਲਾਂ ਕੀ ਹੁੰਦਾ ਸੀਗਾ, ਆਪਾਂ ਨੈਚੁਰਲ ਐਕਸਰਸਾਈਜ਼ ਕਰਦੇ ਹੁੰਦੇ ਸੀਗੇ, ਜਿਵੇਂ ਆਪਾਂ ਨੀਚੇ ਬੈਠ ਕੇ ਕੰਮ ਕਰਦੇ ਸੀਗੇ, ਆਪਾਂ ਮਤਲਬ ਗੋਡੀਆਂ ਕਰਦੇ ਸੀਗੇ, ਚੀਜ਼ਾਂ ਸੀ। ਉਹਦੇ ਨਾਲ ਕੀ ਹੁੰਦਾ ਸੀਗਾ, ਜਿਹੜੇ ਆਪਣੇ ਮਸਲ ਹੈ ਉਹ ਪ੍ਰੋਪਰ ਐਕਸਰਸਾਈਜ਼ ਕਰ ਲੈਂਦੇ ਸੀਗੇ। ਅੱਜ ਕੱਲ੍ਹ ਉਹ ਚੀਜ਼ ਖਤਮ ਹੋ ਗਈ ਹੈ। ਅੱਜ ਕੱਲ੍ਹ ਹਰ ਬੰਦੇ ਨੂੰ ਇਹ ਨਹੀਂ ਪਤਾ ਹੁੰਦਾ ਵੀ ਮੈਂ ਲਾਸਟ 'ਚ ਪੈਰਾਂ ਭਾਰ ਕਦੋਂ ਬੈਠਿਆ ਸੀਗਾ, ਕਿਉਂਕਿ ਹੁਣ ਉਹ ਸਿਸਟਮ ਬੰਦ ਹੋ ਗਿਆ। ਤੇ ਦੂਜੀ ਕੀ ਹੈਗੀ ਹੈ ਕਿ ਅੱਜ ਦਾ ਜੋ ਲਾਈਫ ਸਟਾਈਲ ਹੈ, ਜਿਵੇਂ ਫਾਸਟ ਫੂਡ ਆ ਗਏ, ਚੀਜ਼ਾਂ ਆ ਗਈਆਂ, ਕੱਪੜੇ ਦੇ ਸਟਾਈਲ ਚੇਂਜ ਹੋ ਗਿਆ, ਹਰ ਇੱਕ ਚੀਜ਼ ਚੇਂਜ ਹੋ ਗਈ। ਉਹ ਕਰਦੇ ਕਰਦੇ ਇੱਥੇ ਤੱਕ ਪਹੁੰਚ ਗਏ ਵੀ ਉਹ ਬੋਨ 'ਤੇ ਚੀਜ਼ਾਂ ਅਫੈਕਟ ਕਰਨ ਲੱਗ ਗਈਆਂ ਚੀਜ਼ਾਂ ਨਾਲ ਕਾਫੀ। ਹੁਣ ਜਿਵੇਂ ਚਲੋ ਪਹਿਲੇ ਤੇ ਹੁੰਦਾ ਸੀਗਾ, ਅਸੀਂ ਮੰਨ ਲੈਂਦੇ ਸੀ 70-75 ਸਾਲ ਦੇ ਬੰਦੇ ਦੇ ਗੋਡੇ ਖਰਾਬ ਹੋ ਗਏ। ਅੱਜ ਕੱਲ੍ਹ ਤੇ ਤੁਸੀਂ 30-35 ਸਾਲਾਂ ਵਾਲੇ ਵੀ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਉਹਨਾਂ ਦੇ ਇੰਨੇ ਜ਼ਿਆਦਾ ਗੋਡੇ ਖਰਾਬ।
ਗਰੀਸ ਕਿਉਂ ਖਤਮ ਹੁੰਦਾ ਜੀ? ਕਾਰਨ ਕੀ ਹੈ?
ਇਹੀ ਰੀਜ਼ਨ ਹੈ ਸਰ ਕਿ ਤੁਹਾਡੀ ਜਿਹੜੀ ਬੋਨ ਹੈ ਨਾ, ਉਹ ਬੋਨ ਵੀਕ ਹੁੰਦੀ ਜਾ ਰਹੀ ਹੈ। ਮਤਲਬ ਤੁਹਾਡੇ ਕੋਲ ਇਦਾਂ ਦੀ ਖੁਰਾਕ ਹੈ ਜਿਹੜੀ ਤੁਹਾਡੀ ਉਹਨੂੰ ਹੌਲੀ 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 ਉਹਨੂੰ ਛੱਡ ਰਹੀ ਹੈ। ਉਸ ਕਰਕੇ ਉਹ ਰੀਜ਼ਨ ਕਰਕੇ ਬਹੁਤ ਪ੍ਰੋਪਰ ਉਹ ਹੋ ਰਿਹਾ।
ਕੀ ਖੁਰਾਕ?
ਵਿਟਾਮਿਨਸ ਲੈਣੇ ਚਾਹੀਦੇ ਆ, ਅੱਛੀ ਹਰੀ ਸਬਜ਼ੀਆਂ ਜਿਹਦੇ 'ਚ ਕੀ ਪ੍ਰੋਟੀਨਸ ਔਰ ਸਭ ਚੀਜ਼ਾਂ ਬਹੁਤ ਹੈਗੀਆਂ ਉਹਨਾਂ 'ਚ।
ਮਤਲਬ ਮੇਨ ਚੀਜ਼ ਸਭ ਤੋਂ ਸੌਖਾ ਕੰਮ ਹੈ ਜੀ, ਸਾਦੀ ਲਾਈਫ ਜੀਓ। ਜਿੰਨੀ ਤੁਸੀਂ ਸਾਦੀ ਲਾਈਫ ਜੀਓਗੇ, ਉਨਾ ਹੀ ਬੈਨੀਫਿਟ ਹੋਏਗਾ।
ਬੈਠਕ ਹੈ, ਕਿਸ ਉਹਦੇ ਤੇ ਹੈ?
ਮੇਰਾ ਨਾਮ ਹੈ ਜੀ ਸੂਰਜ ਧੀਰ, ਮੈਂ ਡਾਇਰੈਕਟਰ ਕਾਰਪੋਰੇਟ ਮਾਰਕੀਟਿੰਗ ਵਿੱਚ ਹਾਂ ਸੁਹਾਨਾ ਹਸਪੀਟਲ ਵਿੱਚ। ਮੇਰੇ ਨਾਲ ਅਮਨਦੀਪ ਜੀ ਹੈ, ਮੇਰੇ ਨਾਲ ਇੱਧਰ ਮਨਪ੍ਰੀਤ ਜੀ ਹੈ, ਮੇਰੇ ਨਾਲ ਇੱਧਰ ਗਗਨ ਜੀ ਹੈ। ਇਹ ਸਾਰੇ ਸਾਡੀ ਟੀਮ ਹੈਗੀ ਹੈ ਔਰ ਇਹ 17 ਤਰੀਕ ਨੂੰ ਜਿਹੜਾ ਕੈਂਪ ਲਗਾਉਣ ਜਾ ਰਹੇ ਹਾਂ ਅਸੀਂ, ਇੱਥੇ ਡਾਕਟਰ ਗਗਨਦੀਪ ਸਚਦੇਵਾ ਜੀ ਆਉਣਗੇ, ਉਹਨਾਂ ਦੀ ਟੀਮ ਪੂਰੀ ਆਏਗੀ। ਉਹ ਆ ਕੇ ਇੱਥੇ ਜਿੰਨੇ ਵੀ ਪੇਸ਼ੈਂਟ ਉਸ ਦਿਨ ਰਜਿਸਟਰ ਹੋਣਗੇ, ਉਹਨਾਂ ਦੇ ਗੋਡੇ ਚੈੱਕ ਕਰਨਗੇ ਔਰ ਐਕਸਰੇ ਵੀ ਇੱਥੇ ਹੋਏਗਾ। ਐਕਸਰੇ ਦੇ ਬਾਅਦ ਦੇਖਿਆ ਜਾਏਗਾ ਕਿਹਦੇ ਗੋਡੇ ਬਦਲਣ ਵਾਲੇ ਆ, ਕਿਸ ਤਰ੍ਹਾਂ ਬਦਲਣ ਵਾਲੇ ਆ, ਉਹ ਸਾਰੀ ਉਹਨਾਂ ਨੂੰ ਐਕਸਪਰਟ ਐਡਵਾਈਸ ਦਿੱਤੀ ਜਾਏਗੀ।
ਸਰ, ਕਿਸ ਟੈਕਨੀਕ ਨਾਲ ਜਿਹੜੇ ਗੋਡੇ ਬਦਲਣ ਦੀ
Robotic ਟੈਕਨੀਕ ਨਾਲ। Robotic ਕੈਂਪ ਜਿਹੜਾ ਲਗਾਉਣ ਜਾ ਰਿਹਾ ਹੈ, ਪਹਿਲੀ ਵਾਰੀ Khanna ਦੇ ਵਿੱਚ ਲੱਗਣ ਜਾ ਰਿਹਾ ਹੈ।
ਸਰ, ਕਿੰਨਾ ਕੁ ਖਰਚਾ ਜਿਹੜਾ ਹੈ ਗੋਡੇ ਬਦਲਣ ਤੇ ਆਉਂਦਾ, ਜੇ ਕਿਸੇ ਦਾ ਕੋਈ ਜਿਹੜਾ?
ਦੇਖੋ ਜੀ, ਗੋਡੇ ਬਦਲਣ ਦੇ ਵਿੱਚ ਖਰਚਾ 5 ਲੱਖ ਵੀ ਆਂਦਾ ਹੈ, 4 ਲੱਖ ਵੀ ਆਂਦਾ ਹੈ। ਇਹ ਡਿਪੈਂਡ ਕਰਦਾ ਹੈ ਕਿ ਤੁਸੀਂ ਗੋਡਾ ਜਿਹੜਾ ਤੁਸੀਂ ਇੰਪਲਾਂਟ ਲਗਾ ਰਹੇ ਹੋ, ਕਿਹੜੇ ਵਾਲਾ ਲਗਾ ਰਹੇ ਹੋ। ਬਾਕੀ ਟੈਕਨੀਕ ਸਭ ਦੀ ਸੇਮ ਹੁੰਦੀ ਹੈ। ਉਹਦੇ ਵਿੱਚ ਪੈਸੇ ਜਿਹੜੇ ਲੱਗਦੇ ਨੇ, ਉਹਦੇ ਵਿੱਚ ਜਿਹੜਾ ਇਹ ਲੱਗਦਾ ਹੈ ਇੰਪਲਾਂਟ, ਇਹਦੀ ਕਾਸਟ ਹੁੰਦੀ ਹੈ, ਡਿਪੈਂਡ ਕਰਦੀ ਹੈ ਕਿੰਨੇ ਦਾ ਹੈ। ਕੋਈ ਗੋਲਡ ਵਾਲੇ ਲਗਾਉਂਦੇ ਨੇ, ਕੋਈ ਨਾਰਮਲ ਵਾਲੇ ਲਗਾਉਂਦੇ ਨੇ, ਕੋਈ ਕੋਈ ਲਗਾਉਂਦੇ ਨੇ। ਔਰ ਇਹਦੇ ਵਿੱਚ ਇਹ ਤੁਹਾਨੂੰ ਗਗਨ ਜੀ ਵੀ ਦੱਸਣਗੇ ਕਿ ਇਹਦੇ, ਸੌਰੀ, ਅਮਨ ਜੀ।
ਇੱਕ ਲਾਈਫ ਹੁੰਦੀ ਹੈ, ਲਾਈਫ ਦੇ ਹਿਸਾਬ ਨਾਲ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਜਿਵੇਂ ਘੱਟ ਏਜ ਦੇ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਆਪਾਂ ਉਹ ਹਿਸਾਬ ਨਾਲ ਯੂਜ਼ ਕਰਦੇ ਹਾਂ ਤੇ ਜਿਵੇਂ ਜ਼ਿਆਦਾ ਏਜ ਦੇ, ਉਹਦੇ ਹਿਸਾਬ ਨਾਲ ਯੂਜ਼ ਕਰਦੇ ਹਾਂ। ਪਹਿਲੇ ਪ੍ਰੋਪਰਲੀ ਇਹ ਹੈਗਾ, ਜਿਹੜਾ Robotic ਟੈਕਨੋਲੋਜੀ ਹੈ, ਇਸ ਦੇ ਵਿੱਚ ਮੇਨ ਚੀਜ਼ ਕੀ ਹੈ? ਮੇਨ ਚੀਜ਼ ਇਹ ਕਿ ਪਹਿਲਾਂ ਕੀ ਹੁੰਦਾ ਸੀ ਕਿ ਜਿਵੇਂ ਆਪਾਂ ਸਰਜਰੀ ਕਰਾਉਣ ਜਾਂਦੇ ਸੀ, ਪੇਸ਼ੈਂਟ ਦਾ ਪਹਿਲਾਂ ਗੋਡਾ ਓਪਨ ਕੀਤਾ ਜਾਂਦਾ ਸੀਗਾ। ਓਪਨ ਤੋਂ ਬਾਅਦ ਆਪਾਂ ਨੂੰ ਇਹ ਕਲੀਅਰ ਹੁੰਦਾ ਸੀਗਾ ਕਿ ਗੋਡਾ ਕਿੰਨਾ ਖਰਾਬ ਹੈ। ਪਰ ਹੁਣ ਜਿਹੜੀ Robotic ਟੈਕਨੋਲੋਜੀ ਹੈ, ਇਹਦੇ ਵਿੱਚ ਇੱਕ ਸਿਸਟਮ ਹੈਗਾ ਵੀ ਪਹਿਲਾਂ ਆਪਾਂ ਗੋਡੇ ਦਾ ਸੀਟੀ ਸਕੈਨ ਕਰਦੇ ਹਾਂ। ਸੀਟੀ ਸਕੈਨ 'ਚ ਡਾਕਟਰ ਨੂੰ ਪਹਿਲਾਂ ਹੀ ਕਲੀਅਰ ਹੋ ਜਾਂਦਾ ਹੈ ਕਿ ਗੋਡਾ ਕਿੰਨਾ ਖਰਾਬ ਹੈ। ਉਸ ਤੋਂ ਬਾਅਦ ਫਿਰ ਆਪਾਂ ਨੇ ਸਿਰਫ ਕੀ ਕਰਨਾ ਹੈ, ਜਿਹੜੇ ਉਸਦੇ ਗੋਡੇ ਦੇ ਜੋ ਖਰਾਬ ਪਾਰਟ ਹੈ, ਉਹਨੂੰ ਇੱਕ ਪਿੰਨ ਦੀ ਤਰ੍ਹਾਂ, ਇੱਕ ਨਾਰਮਲ ਇੱਕ ਇੰਸਟਰੂਮੈਂਟ ਹੁੰਦਾ ਹੈ, ਉਹਦੇ ਨਾਲ ਉਹਨੂੰ ਵਾਸ਼ ਕਰਕੇ ਉਸ ਤੇ ਕੈਪ ਕਰ ਦਿੱਤਾ ਜਾਂਦਾ ਹੈ। ਮਤਲਬ ਜਿਹੜੀ ਹੱਡੀ ਹੈ, ਉਹਨੂੰ ਜਦੋਂ ਵਾਸ਼ ਕਰਕੇ ਉੱਤੇ ਕੈਪ ਕਰਕੇ ਦੁਬਾਰਾ ਤੋਂ ਉਹਨੂੰ ਕੈਪ ਨੂੰ ਦੁਬਾਰਾ ਰੀਸਰਫੇਸਿੰਗ ਕਰਕੇ ਜੁਆਇੰਟ ਹੈ, ਮਤਲਬ ਇਹ ਪ੍ਰੋਪਰ ਜਿਹੜਾ ਜੁਆਇੰਟ ਹੈ, ਦੁਬਾਰਾ ਤੋਂ ਫਿਰ ਵਰਕ ਕਰਨਾ ਸ਼ੁਰੂ ਕਰ ਦਿੰਦਾ ਹੈ। ਠੀਕ ਹੈ। ਇਸ ਦੇ ਵਿੱਚ ਕੀ ਹੈ ਜੀ, ਮੇਨ ਜਿਹੜੀ ਕਾਸਟ ਹੈਗੀ ਹੈ, ਉਹ ਹੁੰਦੀ ਹੈ ਇੰਪਲਾਂਟ ਦੀ ਕਾਸਟ। ਤੁਸੀਂ ਕਿਹੜੀ ਸਰਜਰੀ ਕਰਾਉਣਾ ਚਾਹੁੰਦੇ ਹੋ, ਤੁਹਾਡੀ ਲਾਈਫ ਕਿੰਨੀ ਹੈ ਤੇ ਤੁਹਾਡੇ ਬੋਨ ਦੀ ਜਿਹੜੀ ਕਪੈਸਿਟੀ ਕਿੰਨੀ ਖਰਾਬ ਕਿੰਨੀ ਹੋਈ ਹੈ, ਉਹ ਪ੍ਰੋਪਰ ਸਾਰਾ ਕੁਝ ਚੈੱਕ ਕੀਤਾ ਜਾਂਦਾ। ਉਹ ਚੈੱਕ ਕਰਨ ਤੋਂ ਬਾਅਦ ਹੀ ਸਰਜਰੀ ਪਲਾਨ ਕੀਤੀ ਜਾਂਦੀ ਹੈ। ਹਾਂਜੀ।
ਡਾਕਟਰ ਗਗਨਦੀਪ ਸਚਦੇਵਾ ਜੀ ਦਾ ਐਕਸਪੀਰੀਅੰਸ ਕੀ ਹੈ?
ਡਾਕਟਰ ਗਗਨਦੀਪ ਸਿੰਘ ਸਚਦੇਵਾ ਦੀ ਜਾਂ 20-25 ਸਾਲ ਦਾ ਐਕਸਪੀਰੀਅੰਸ ਹੈ ਜੀ। ਪਹਿਲੇ ਆਪ ਤੁਹਾਡੇ ਨਾਲ ਹੀ ਡੀਐਮਸੀ ਤੋਂ ਪਾਸ ਆਊਟ ਨੇ ਜੀ। ਕਾਫੀ ਸਾਲਾਂ ਤੋਂ ਮਤਲਬ ਕਮਰਸ਼ੀਅਲ ਜੋ ਬੇਸਿਕਲੀ ਉਹਨਾਂ ਦੀ ਜਿਹੜੀ surgery, main joint replacement surgeon ਹੈਗੇ ਆ ਉਹ। ਅੱਜ ਦੇ ਟਾਈਮ ਦੇ ਵਿੱਚ ਟਰਾਈ ਸਿਟੀ ਦੇ ਵਿੱਚ ਮੋਹਾਲੀ, ਚੰਡੀਗੜ੍ਹ, ਤੇ ਆਪਣੇ ਲੋਕਲ ਏਰੀਆ ਦੇ ਵਿੱਚ ਸਿਰਫ ਜੁਆਇੰਟ ਰਿਪਲੇਸਮੈਂਟ ਦੇ ਵਿੱਚ ਜੋ Robotic ਟੈਕਨੋਲੋਜੀ ਯੂਜ਼ ਹੋ ਰਹੀ ਹੈ, ਉਹ ਡਾਕਟਰ ਗਗਨਦੀਪ ਹੀ ਕਰ ਰਹੇ ਹੈ।
ਸਰ, ਜਿਹੜਾ ਗੋਡਾ ਜਦੋਂ ਬਦਲਦੇ ਆ, ਉਹਦੀ ਲਾਈਫ ਕੀ ਹੈ ਗੋਡੇ ਬਦਲਣ ਦਾ?
ਸਰ, ਇਸ ਦੇ ਵਿੱਚ ਲਾਈਫ 25 ਤੋਂ 30 ਸਾਲ ਦੀ ਲਾਈਫ ਹੈ, ਮਤਲਬ ਜੋ ਕੰਪਨੀ ਐਡਵਾਈਸ ਕਰਦੀ ਹੈ। ਜੇ ਅੱਜ ਤੋਂ ਅਸੀਂ 10-15 ਸਾਲ ਪਹਿਲਾਂ ਜਿਹੜਾ ਅਸੀਂ ਕੀਤੇ, ਉਹ ਪ੍ਰੋਪਰ ਹੁਣ ਵੀ ਚੱਲ ਰਹੇ ਹੈ। ਉਹ 25 ਤੋਂ 30 ਸਾਲ ਬਾਅਦ ਕਲੀਅਰ ਹੋਏਗਾ ਵੀ ਪ੍ਰੋਪਰ ਕਿੰਨੀ, ਪਰ ਇਹਦੇ ਵਿੱਚ ਕੋਈ ਇੱਦਾਂ ਦੀ ਦਿੱਕਤ ਨਹੀਂ ਆਉਂਦੀ।
ਅੱਛਾ, ਅਕਸਰ ਨਾ ਇੱਕ ਚੀਜ਼ ਆਮ ਸੁਣਨ ਨੂੰ ਮਿਲਦੀ ਹੈ, ਜਿਹੜੇ ਉਹ ਹੈ ਵੀ ਗੋਡਿਆਂ ਦੀ ਗਰੀਸ ਖਤਮ ਹੋ ਗਈ। ਕੋਈ ਗਰੀਸ ਦਾ ਕੁਝ ਹੈ ਕੁਝ ਵੀ ਜਾਂ ਕੁਝ?
ਹਾਂਜੀ, ਮੇਨ ਚੀਜ਼ ਇਹੀ ਹੁੰਦੀ ਹੈ ਸਰ, ਜਿਵੇਂ ਆਪਣਾ ਨੈਚੁਰਲ ਗੋਡਾ ਹੁੰਦਾ, ਉਹ ਸਰ ਇਦਾਂ ਹੁੰਦਾ ਹੈ, ਉਹਦੇ ਵਿੱਚ ਇੰਨੀ ਵਿੱਥ ਹੁੰਦੀ ਹੈ। ਉਹਦੇ ਨਾਲ ਕੀ ਹੁੰਦਾ, ਇਹ ਆਪਸ ਵਿੱਚ ਹੱਡੀਆਂ ਟਕਰਾਉਂਦੀਆਂ ਨਹੀਂ। ਜਦੋਂ ਆਪਸ ਵਿੱਚ ਟਕਰਾਉਣਗੀਆਂ ਤਾਂ ਇਹਦਾ ਮਤਲਬ ਕਿ ਗਰੀਸ ਖਤਮ ਹੋ ਗਈ ਹੈ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਗਰੀਸ ਕਹਿ ਦਿੰਦੇ, ਖਤਮ ਹੋ ਗਈ। ਉਹਦੇ ਨਾਲ ਕੀ ਹੁੰਦਾ, ਜੁਆਇੰਟ ਜਦੋਂ ਬਿਲਕੁਲ ਜੁੜ ਜਾਂਦਾ ਹੈ, ਫਿਰ ਉਹ ਆਪਸ ਵਿੱਚ ਟਕਰਾਉਂਦਾ ਹੈ। ਜਦੋਂ ਉਹ ਟਕਰਾਉਂਦਾ ਹੈ ਤਾਂ ਪੇਨ ਹੁੰਦੀ ਹੈ। ਇਹਦੇ ਵਿੱਚ ਡਾਕਟਰ ਸਿਰਫ ਕੈਪਿੰਗ ਕਰਦੇ ਆ, ਉਹਦੇ ਨਾਲ ਇਹ ਜੁਆਇੰਟ ਬਿਲਕੁਲ ਨਾਰਮਲ ਸਟੇਜ ਤੇ ਆ ਜਾਂਦਾ ਹੈ।
ਇਹਦਾ ਇਲਾਜ ਜਿਹੜਾ ਹੈ ਆਪਰੇਸ਼ਨ ਹੈ ਜਾਂ ਕੋਈ ਮੈਡੀਸਨ ਨਾਲ ਵੀ ਇਹ ਚੀਜ਼?
ਨਹੀਂ, ਇਹਦੀਆਂ ਸਰ ਤਿੰਨ ਸਟੇਜੇਸ ਹੁੰਦੀਆਂ ਹੈ। ਫਸਟ ਸਟੇਜ ਦੇ ਵਿੱਚ ਹੁੰਦਾ ਕਿ ਆਪਾਂ ਮੈਡੀਸਨ ਨਾਲ ਠੀਕ ਕਰ ਸਕਦੇ ਹਾਂ। ਸੈਕੰਡ ਸਟੇਜ ਹੁੰਦੀ ਹੈ, ਉਹਦੇ ਵਿੱਚ ਇੰਜੈਕਸ਼ਨ ਵਗੈਰਾ ਆਉਂਦੇ, ਉਹ ਲਗਾ ਸਕਦੇ ਹਾਂ। ਜਿਹੜੀ ਲਾਸਟ ਸਟੇਜ ਹੈ, ਉਹਦੇ ਵਿੱਚ ਸਰਜਰੀ ਹੁੰਦੀ ਹੈ, ਉਹ ਤੋਂ ਫਿਰ ਕੋਈ ਚਾਰਾ ਨਹੀਂ ਬਚਦਾ ਜੀ।
ਜਿਹੜਾ ਕੈਂਪ ਲਗਾਉਣਾ ਤੁਸੀਂ 17 ਤਰੀਕ ਨੂੰ, ਉਹਦੇ 'ਚ ਨਾਰਮਲ ਪੇਸ਼ੈਂਟ ਜਿਹੜੇ ਚੈੱਕਅਪ ਵਾਸਤੇ ਤੁਹਾਡੇ ਕੋਲ ਇੱਥੇ ਆਣਗੇ, ਉਹਨਾਂ ਨੂੰ ਤੁਸੀਂ ਫਸਟ ਪ੍ਰੈਫਰੈਂਸ ਤੁਹਾਡੀ ਕੀ ਹੈ, ਕੀ ਫੈਸਿਲਿਟੀ ਦਿਓਗੇ?
ਸਰ, ਇਸ ਦੇ ਵਿੱਚ ਅਸੀਂ ਫ੍ਰੀ ਆਫ ਮੈਡੀਸਿਨ ਦੇ ਰਹੇ ਹਾਂ, ਫ੍ਰੀ ਐਕਸ-ਰੇ ਹੋਏਗਾ, ਫ੍ਰੀ ਇੱਕ ਬੋਨ ਮੈਰੋ ਟੈਸਟ ਹੁੰਦਾ, ਕੈਲਸ਼ੀਅਮ ਦੀ ਜਾਂਚ ਦਾ ਟੈਸਟ ਹੁੰਦਾ, ਉਹ ਵੀ ਅਸੀਂ ਫ੍ਰੀ ਕਰ ਰਹੇ ਹਾਂ। ਬਾਕੀ ਕੰਸਲਟੇਸ਼ਨ ਸਾਡੀ ਫ੍ਰੀ ਹੈ। ਬਾਕੀ ਜੋ ਮਤਲਬ ਇਸ ਦੇ ਵਿੱਚ ਨਿਕਲ ਕੇ ਆਏਗਾ, ਪੇਸ਼ੈਂਟ ਦਾ ਡਾਟਾ ਨਿਕਲ ਕੇ ਆਏਗਾ ਵੀ ਪੇਸ਼ੈਂਟ ਦੀ ਸਰਜਰੀ ਹੋਣੀ ਹੈ, ਕੀ ਹੋਣਾ ਹੈ, ਉਹਦੇ ਹਿਸਾਬ ਨਾਲ ਅੱਗੇ ਉਹਨਾਂ ਨੂੰ ਸ਼ੇਅਰ ਕਰਕੇ ਉਸ ਹਿਸਾਬ ਨਾਲ ਅਸੀਂ ਦੱਸ ਦਾਂਗੇ ਕਿ ਕੀ ਹੋਣਾ ਹੈ।
ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਤੇ ਵੱਖ-ਵੱਖ ਜਿਹੜੀਆਂ ਇੰਸ਼ੋਰੈਂਸ ਪਾਲਿਸੀਜ਼ ਨੇ, ਕੰਪਨੀਆਂ ਨੇ, ਉਹਨਾਂ ਦੇ ਵੱਲੋਂ ਲੋਕਾਂ ਨੇ ਆਪਣੀ ਹੈਲਥ ਇੰਸ਼ੋਰੈਂਸ ਕਰਾਈ ਹੋਈ ਹੈ। ਕਿਹੜੀ ਕਿਹੜੀ ਕੰਪਨੀ ਦਾ ਹੈ, ਤੁਸੀਂ ਇਹਨਾਂ ਨੂੰ ਲੋਕਾਂ ਨੂੰ ਪ੍ਰੋਵਾਈਡ ਕਰ ਸਕਦੇ ਹੋ ਇਸ ਤੇ?
ਦੇਖੋ ਜੀ, ਸੁਹਾਨਾ ਹਸਪੀਟਲ ਜਿਹੜਾ ਹੈਗਾ ਹੈ ਮੋਹਾਲੀ ਦੇ ਵਿੱਚ, ਉਹ ਸਾਰੇ ਹੀ ਐਮਪੈਨਲਮੈਂਟ ਹੈਗੇ ਨੇ ਉਹਦੇ ਕੋਲ, ਸਾਰੀ ਇੰਸ਼ੋਰੈਂਸ ਕੰਪਨੀਆਂ ਹੈਗੀਆਂ, ਸਾਰੇ ਟੀਪੀਏ ਹੈਗੇ ਨੇ, ਇੱਥੋਂ ਤੱਕ ਆਯੁਸ਼ਮਾਨ ਵੀ ਹੈਗਾ, ਸੀਜੀਐਚਐਸ ਵੀ ਹੈਗਾ, ਈਐਸਆਈ ਵੀ ਹੈਗਾ। ਹਰ ਚੀਜ਼ ਵਾਸਤੇ ਅਸੀਂ ਐਮਪੈਨਲ ਹੈਗੇ ਆ। ਔਰ ਉਹ ਅਗਰ ਜਿਸ ਤਰ੍ਹਾਂ ਹੀ ਪੇਸ਼ੈਂਟ ਆਂਦਾ, ਉਹ ਜਿਸ ਤਰ੍ਹਾਂ ਦਾ ਉਹਦਾ ਕਾਰਡ ਹੁੰਦਾ ਹੈ, ਉਸ ਕਾਰਡ ਦੇ ਮੁਤਾਬਿਕ ਅਸੀਂ ਉਸ ਤਰ੍ਹਾਂ ਇਲਾਜ ਕਰਾਈਦਾ ਹੈ।
ਦੇਖੋ ਸਰ, ਆਯੁਸ਼ਮਾਨ
ਸਾਡੇ ਹਸਪੀਟਲ 'ਚ ਐਕਸੈਪਟ ਹੁੰਦਾ ਹੈ ਔਰ ਗੋਡੇ ਰਿਪਲੇਸਮੈਂਟ ਉਹਦੇ ਵਿੱਚ ਪੰਜਾਬ ਵਿੱਚ ਨਹੀਂ ਹੁੰਦੇ। ਉਹਦੇ ਵਾਸਤੇ ਹਾਲੇ ਵੀ ਸਿਵਲ ਹਸਪਤਾਲ ਤੋਂ ਅਪਰੂਵਲ ਲੈ ਕੇ ਆਉਣਾ ਪੈਂਦਾ ਹੈ। ਗੋਡਿਆਂ ਵਾਸਤੇ ਹਾਲੇ ਵੀ ਉਹਨਾਂ ਨੇ ਅਪਰੂਵਲ ਨਹੀਂ ਦਿੱਤੀ।
ਬਣਿਆ ਹੋਇਆ ਚ।
ਨਹੀਂ, ਜੇ ਅਪਰੂਵਲ
ਕਰਦੇ ਆ, ਹਰਿਆਣਾ ਦੇ ਕਾਰਡ ਦਿੱਤਾ ਨਾ, ਹਿਮਾਚਲ ਦੇ, ਜੰਮੂ ਦੇ, ਉਹਨਾਂ ਨੂੰ ਉਹਨਾਂ ਦੀ ਗਵਰਨਮੈਂਟ ਨੇ ਉੱਥੇ ਅਪਰੂਵਲ ਦਿੱਤਾ ਦਾ ਟੀਕੇਆਰ ਵਾਸਤੇ।
ਨਹੀਂ, ਅਪਰੂਵਲ ਲੋਕਲ ਐਸਐਮਓ ਤੋਂ ਲੈਣੀ?
ਹਾਂਜੀ, ਸਿਵਲ ਹਸਪਤਾਲ 'ਚ ਜਾ ਕੇ ਉੱਥੇ ਆਯੁਸ਼ਮਾਨ ਦਾ ਇੱਕ ਆਫਿਸ ਬਣਿਆ ਦਾ, ਉਹਨਾਂ ਕੋਲੋਂ ਅਪਰੂਵਲ ਲੈਣਾ। ਉੱਥੋਂ ਦਾ ਜਿਹੜਾ ਆਰਥੋਪੈਡਿਕ ਸਰਜਨ ਹੈ, ਉਹ ਤੁਹਾਨੂੰ ਅਪਰੂਵਲ ਦੇਗਾ ਕਿ ਹਾਂਜੀ, ਇਹਦੇ ਗੋਡੇ ਬੰਦ।
ਤੋਂ ਲੈਣਾ ਸਰ, ਇੱਕ ਇਹ ਹੈਗੀ ਕਹਾਣੀ।
ਆਪਣਾ ਤੁਹਾਡੇ ਕੋਲ।
ਉਹ ਮੈਂ ਦੱਸਦਾ ਜੀ।
ਹਾਂਜੀ।
ਦੇਖੋ ਜੀ, ਜਿਹੜੀ ਮੇਨ ਚੀਜ਼ ਹੁੰਦੀ ਹੈ ਜੀ, ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਹੁੰਦੀ ਹੈ ਫਿਜ਼ੀਓਥੈਰੇਪੀ। ਹੁਣ ਫਿਜ਼ੀਓਥੈਰੇਪੀ ਦੀ ਕਿਹਨੂੰ ਕਿੰਨੀ ਲੋੜ ਹੈ, ਇਸ ਬਾਰੇ ਦੱਸਦਾ ਜੀ, ਕਿਉਂਕਿ ਜਿਹੜੇ ਆਪਣੇ ਮਸਲ ਹੁੰਦੇ ਨਾ ਜੀ, ਉਹ ਜਿਵੇਂ ਤੁਸੀਂ ਮੰਨ ਲਓ ਤੁਹਾਡੇ ਗੋਡੇ ਖਰਾਬ ਹੋ ਗਏ ਜੀ, ਗੋਡੇ ਖਰਾਬ ਹੋਣ ਤੋਂ ਬਾਅਦ ਕੀ ਹੁੰਦਾ ਹੈ? ਤੁਸੀਂ ਚੱਲਦੇ ਰਹੇ ਗਏ, ਚੱਲਦੇ ਗਏ, ਚੱਲਦੇ ਚੱਲਦੇ ਫਿਰ ਕੀ ਹੁੰਦਾ ਹੈ, ਜਿਹੜੀ ਤੁਹਾਡੀ ਬੋਨ ਹੈ ਉਹ ਕੰਮ ਕਰਨਾ ਬੰਦ ਕਰ ਦਿੰਦੀ ਹੈ। ਜਿੰਨੀ ਤੁਹਾਡੀ ਬੋਡੀ ਦਾ ਵਜ਼ਨ ਹੈ, ਉਹ ਸਾਰਾ ਮਸਲ ਤੇ ਆ ਜਾਂਦਾ ਹੈ। ਉਹ ਫਿਰ ਕੀ ਕਰਦੇ ਤੁਸੀਂ? ਉਹਨੂੰ ਫਿਰ ਖਿੱਚਦੇ ਰਹਿੰਦੇ, ਖਿੱਚਦੇ ਰਹਿੰਦੇ। ਉਹਦੇ ਨਾਲ ਕੀ ਹੁੰਦਾ? ਤੁਹਾਡੀ ਬੋਨ ਤਾਂ ਖਰਾਬ ਹੋ ਹੀ ਗਈ ਹੈ, ਨਾਲ ਮਸਲ ਵੀ ਵੀਕ ਹੋ ਜਾਂਦੇ ਆ। ਠੀਕ ਹੈ, ਅਸੀਂ ਬੋਨ ਨੂੰ ਤਾਂ ਠੀਕ ਕਰ ਦਿੰਦੇ ਆ, ਪਰ ਜਿਹੜੇ ਮਸਲ ਹੈ ਉਹਨੂੰ ਦੁਬਾਰਾ ਤੋਂ ਰਿਵਾਈਵ ਕਰਨ ਲਈ ਐਕਸਰਸਾਈਜ਼ ਕਰਨੀ ਪੈਂਦੀ ਹੈ। ਹੁਣ ਉਹ ਜਿੰਨੀ ਤੁਸੀਂ ਮਤਲਬ ਜਿੰਨੇ ਉਹਦੇ ਪਹਿਲਾਂ ਖਰਾਬ ਹੈਗੇ ਮਸਲ, ਉਹਨੂੰ ਦੁਬਾਰਾ ਉਨੇ ਹੀ ਐਕਸਰਸਾਈਜ਼ ਕਰਕੇ ਉਹ ਰਿਵਾਈਵ ਹੁੰਦੇ ਆ। ਹੁਣ ਇਹਦੇ ਵਿੱਚ ਕੀ ਹੈ ਬੇਸਿਕਲੀ ਹੈਗਾ, ਇਹਦੇ ਵਿੱਚ ਜਿਹੜੀ ਤੁਹਾਡੀ ਹੈਗੀ ਬੋਨ ਦੀ ਜਿਹੜੀ ਅੰਦਰ ਕਟਿੰਗ ਹੈ, ਉਹ ਬਿਲਕੁਲ ਨਾ ਮਾਤਰ ਹੁੰਦੀ ਹੈ। ਜਿਹੜਾ Robotic ਟੈਕਨੋਲੋਜੀ ਹੈ, ਉਹਦੇ ਨਾਲ ਕੀ ਹੁੰਦਾ, ਜਿਹੜੇ ਤੁਹਾਡੇ ਮਸਲ ਹੁੰਦੇ ਆ, ਤੁਹਾਡੇ ਟਿਸ਼ੂਜ਼ ਹੁੰਦੇ ਆ, ਉਹ ਬਚ ਜਾਂਦੇ ਆ। ਉਸ ਦੇ ਨਾਲ ਕੀ ਹੈ, ਜਿਹੜੀ ਰਿਕਵਰੀ ਥੋੜੀ ਫਾਸਟ ਹੋ ਜਾਂਦੀ ਹੈ। ਇਸ ਕਰਕੇ ਜੇ ਇਹਦਾ ਮੇਨ ਚੀਜ਼ ਹੈਗੀ, ਜਦੋਂ ਵੀ ਤੁਸੀਂ ਸਰਜਰੀ ਕਰਾਣੀ ਹੈ ਤਾਂ ਸਹੀ ਟਾਈਮ ਤੇ ਕਰਾਓ। ਜੇ ਤੁਸੀਂ ਲਾਈਫ ਟਾਈਮ ਖਿੱਚ ਖਿੱਚ ਕੇ ਸਰਜਰੀ ਕਰਾਓਗੇ ਤਾਂ ਉਹਦੇ ਬਾਅਦ ਵਿੱਚ ਤੁਹਾਨੂੰ ਉਹਨਾਂ ਨੂੰ ਮਸਲ ਨੂੰ ਸਟਰੋਂਗ ਕਰਨ ਲਈ ਥੋੜੀ ਐਕਸਰਸਾਈਜ਼।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।